ਲੈ ਭਗਵੰਤ ਮਾਨ, ਤੈਨੂੰ ਮੈਂ ਕਿਹਾ ਸੀ ਨਾ ਵੀ ਜਿਸ ਦਿਨ ਤੇਰੇ ਮੈਦਾਨ ਛੱਡ ਕੇ ਭੱਜੇ, ਤੇਰੇ ਮਗਰ Vishavdeep Fazilka ਉਸ ਦਿਨ ਖੜੂਗਾ। ਅੱਜ ਤੈਨੂੰ ਹਿੱਕ ਥਾਪੜ ਕੇ ਕਹਿਣਾ ਕਿ ਅੱਜ ਤੇਰੇ ਨਾਲ ਆ, ਮੈਂ ਨਹੀਂ, ਤੇਰੇ ਨਾਲ ਬਹੁਤ ਸਾਰਾ ਪੰਜਾਬ ਖੜ ਜੂਗਾ। ਪਰ ਅਫਸੋਸ ਦੀ ਗੱਲ ਇਹ ਆ ਕਿ ਪੰਜਾਬ ਨਾਲ ਤੂੰ ਨਹੀਂ ਖੜਾ। ਹੁਣ ਇਸ ਟਾਈਮ ਤੇਰੇ ਨਾਲ ਖੜਨ ਦਾ ਮੌਕਾ, ਮੈਂ ਇੱਥੇ ਆਪਦੇ ਰੋਟੀ ਲੈਣ ਆਇਆ ਸੀ ਬਾਪੂ ਹੋਰਾਂ ਦੀ, ਉਹਨਾਂ ਨੂੰ ਲਾਈਟ ਲੱਗੀ ਹੋਈ ਆ, ਤੇ ਮੈਨੂੰ ਜਦੋਂ ਪਤਾ ਲੱਗਿਆ ਕਿ ਭਗਵੰਤ ਮਾਨ ਦੀ ਥਾਂ ਤੇ ਹੁਣ ਕਹਿੰਦੇ ਆ ਵੀ ਜਿਹੜੀ ਦਿੱਲੀ ਤੋਂ ਕੋਈ ਇੱਕ ਦੋ ਲੀਡਰਸ਼ਿਪ ਆ ਕੇ ਪੰਜਾਬ ਨੂੰ ਉਹ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਮੈਂ ਦਿੱਲੀ ਵਾਲਿਆਂ ਨੂੰ ਇਹ ਕਹਿ ਦੇਵਾਂ ਕਿ ਤੁਹਾਨੂੰ ਵੇਖ ਕੇ ਤਾਂ ਪੰਜਾਬ ਵਾਲੇ ਪਾਥੀ ਤੇ ਗੁੱਗਲ ਨਹੀਂ ਪਾਉਂਦੇ। ਧਿਆਨ ਨਾਲ ਸੁਣ ਲਓ ਗੱਲ, ਤੁਹਾਨੂੰ ਕੋਈ ਪਾਥੀ ਧਾਰੀ ਨਹੀਂ ਦੇ ਸਕਦਾ ਸੀ, ਗੁੱਗਲ ਤਾਂ ਪਾਥੀ ਤੇ ਪਾਉਣੀ ਬਹੁਤ ਦੂਰ ਦੀ ਗੱਲ ਆ। ਤੁਹਾਨੂੰ ਪਾਣੀ ਤਾਂ ਪਿਆ ਸਕਦੇ ਸੀ, ਪਰ ਜਿਵੇਂ ਕਹਿ ਲਓ ਨਾ ਕਿ ਤੁਹਾਨੂੰ ਗਲਾਸ ਨਹੀਂ ਫੜਾ ਸਕਦੇ ਸੀ। ਇਹ ਸਾਡੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਪਰ ਮੈਂ ਇੱਕ ਗੱਲ ਕਹਿਣਾ ਕਿ ਕੇਜਰੀਵਾਲ, ਮੈਂ ਫਿਰ ਤੋਂ ਕਹਿ ਰਿਹਾ, ਤੈਨੂੰ ਵੇਖ ਕੇ ਕਿਸੇ ਪੰਜਾਬ ਦੇ ਵਿਅਕਤੀ ਨੇ ਪਾਥੀ ਤੇ ਗੁੱਗਲ ਨਹੀਂ ਪਾਉਣੀ ਸੀ। ਜਿੰਨੀਆਂ ਵੋਟਾਂ ਮਿਲੀਆਂ, ਜਿਹੜੀਆਂ ਇਕਾਨਵੇਂ ਬਾਨਵੇਂ ਸੀਟਾਂ ਆਈਆਂ, ਉਹ ਭਗਵੰਤ ਮਾਨ ਦੇ ਮੂੰਹ ਨੂੰ ਆਈਆਂ। ਤੇ ਅੱਜ ਤੂੰ ਪੰਜਾਬ ਦੇ ਮੁੱਖ ਮੰਤਰੀ ਦੇ ਰੌਲਾ ਪੈ ਰਿਹਾ, ਸੁਖਪਾਲ ਸਿੰਘ ਖਹਿਰਾ ਬੋਲ ਰਹੇ ਸੀ, ਲੱਖਾ ਸਿੰਘ ਸਿਧਾਣਾ ਬੋਲ ਰਿਹਾ ਸੀ, ਹੋਰ ਦੋ ਤਿੰਨ ਸੱਜਣ ਬੋਲ ਰਹੇ ਸੀ, ਤੇ ਮੈਂ ਵੀਡੀਓ ਸੁਣੀ, ਮੈਂ ਖੈਰ ਵੀ ਆਹ ਕੀ ਸਿਸਟਮ ਪੈ ਗਿਆ, ਪਤਾ ਨਹੀਂ ਨਾਂ ਵੀ ਦੱਸੇ ਸੀ ਕਿ ਅੱਜ ਕੱਲ ਸੀਐਮ ਹਾਊਸ ਵਿੱਚ ਆਖੇ ਉਹ ਦਿੱਲੀ ਤੋਂ ਆ ਕੇ ਲੀਡਰਸ਼ਿਪ ਬਹਿੰਦੀ ਆ ਤੇ ਉਹ ਦੱਸਦੇ ਆ। ਸਾਡੇ ਪੰਜਾਬ ਦੇ ਚਾਰ ਮੰਤਰੀ ਬਣਾਏ, ਜਿਨ੍ਹਾਂ ਦੇ ਬਿਆਨ ਕੀ ਸੀ ਕਿ ਮੈਨੂੰ ਦਿੱਲੀ ਤੋਂ ਫੋਨ ਆਇਆ, ਫਿਰ ਮੈਨੂੰ ਭਗਵੰਤ ਮਾਨ ਜੀ ਦਾ ਫੋਨ ਆਇਆ ਤੇ ਮੈਂ ਇਹ ਕਿ ਮੈਨੂੰ ਭਗਵੰਤ ਮਾਨ ਜੀ ਨੇ ਵਧਾਈ ਦਿੱਤੀ। ਕਹਿਣ ਤੋਂ ਭਾਵ ਕਿ ਭਗਵੰਤ ਮਾਨ ਨਹੀਂ ਕਿਸੇ ਨੂੰ ਮੰਤਰੀ ਬਣਾ ਰਿਹਾ, ਕਿ ਭਗਵੰਤ ਮਾਨ ਨਹੀਂ ਕਿਸੇ ਨੂੰ ਚੁਣ ਰਿਹਾ, ਭਗਵੰਤ ਮਾਨ ਨਹੀਂ ਕਿਸੇ ਦੇ ਅਹੁਦੇ ਖੋਹ ਰਿਹਾ, ਇਹ ਤਾਂ ਫਿਰ ਦਿੱਲੀ ਦਾ ਕੰਮ ਹੋ ਰਿਹਾ। ਇਸ ਟਾਈਮ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਉਹ ਭਗਵੰਤ ਮਾਨ ਆ, ਤੇ ਭਗਵੰਤ ਮਾਨ ਰਹਿਣਾ ਚਾਹੀਦਾ। ਔਰ ਜਿਹੜਾ ਭਗਵੰਤ ਮਾਨ ਆ, ਪੰਜਾਬ ਦੇ ਫੈਸਲੇ ਉਹ ਕਰੇ, ਨਾ ਕਿ ਕੋਈ ਦਿੱਲੀ ਦਾ ਆ ਕੇ ਕਰੇ। ਜੇ ਅੱਜ ਇਹ ਗੱਲ ਆ ਤਾਂ ਕੇਜਰੀਵਾਲ ਭਗਵੰਤ ਮਾਨ ਨੂੰ ਬ- ਬਿਠਾਵੇ ਸਾਈਡ ਤੇ, ਤੇ ਕੇਜਰੀਵਾਲ ਮੂੰਹ ਉੱਤੋਂ ਦੀ ਫੇਰ ਲੇ ਹੱਥ, ਇਹ ਕਹਿ ਦੇ ਕਿ ਮੈਂ ਅੱਜ ਪੰਜਾਬ ਚੋਂ ਵੋਟਾਂ ਮੰਗਦਾ। ਕੇਜਰੀਵਾਲ, ਜੇ ਬਾਨਵੇਂ ਚੋਂ ਤੇਰੀਆਂ ਦੋ ਵੀ ਆ ਗਈਆਂ ਤਾਂ ਸਾਨੂੰ ਫਿਰ ਕਹੀਂ, ਕਿਉਂਕਿ ਤੇਰੇ ਮੂੰਹ ਨੂੰ ਕਿਸੇ ਨੇ ਵੋਟ ਨਹੀਂ ਪਾਈ, ਇਹ ਭਗਵੰਤ ਮਾਨ ਦੇ ਮੂੰਹ ਨੂੰ ਵੋਟ ਪਾਈ ਆ। ਭਗਵੰਤ ਮਾਨ ਸਿਆਂ, ਤੇਰੇ ਨਾਲ ਖੜਾਂਗੇ, ਭਾਵੇਂ ਤੂੰ ਪੰਜਾਬ ਦੇ ਲੋਕਾਂ ਦੇ ਨਾਲ ਖੜਦਾ ਚਾਹੇ ਨਹੀਂ ਖੜਦਾ, ਭਾਵੇਂ ਤੂੰ ਪੰਜਾਬ ਦੇ ਜਿਹੜਾ ਵੱਧ ਰਿਹਾ ਨਸ਼ਾ ਇਹਦੇ ਖਿਲਾਫ ਬੋਲਦਾ ਜਾਂ ਨਹੀਂ ਬੋਲਦਾ, ਪਰ ਸਾਡਾ ਦਿਲ ਤੇਰੇ ਵਰਗਾ ਨਹੀਂਗਾ ਕਿ ਜਿਹਨੇ ਲਾਇਆ ਗੱਲੀ ਉਸੇ ਨਾਲ ਤੁਰ ਚੱਲੀ। ਜੇ ਤੇਰਾ ਦਿਲ ਕੇਜਰੀਵਾਲ ਨਾਲ ਲੱਗਿਆ ਤੇ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਭਾਈ ਸਾਹਿਬ ਪੰਜਾਬ ਕਿਸੇ ਦੇ ਉਹ ਕਰਾਂਗੇ। ਤੇ ਸਾਡਾ ਤੂੰ ਪੰਜਾਬ ਦਾ ਤਾਂ ਨਹੀਂ ਬਣਿਆ, ਕੇਜਰੀਵਾਲ ਨਾਲ ਦਿਲ ਲਾ ਲਿਆ ਸੀ, ਪਰ ਇਹ ਪੰਜਾਬ ਦੇ ਲੋਕਾਂ ਨੇ ਦਿਲ ਲਾਇਆ ਸੀ ਤੇਰੇ ਨਾਲ, ਜਿਹਦੇ ਕਰਕੇ ਲੋਕਾਂ ਨੇ ਤੈਨੂੰ ਜਿਤਾਇਆ ਸੀ, ਤੈਨੂੰ ਸੀਟਾਂ ਦਿੱਤੀਆਂ। ਕਾਸ਼ ਕਿਤੇ ਤੂੰ ਉਸ ਦਿਨ ਬੋਲਿਆ ਹੁੰਦਾ ਜਿਸ ਦਿਨ ਰਾਜ ਸਭਾ ਦੇ ਐਮਪੀ ਚੁਣੇ ਜਾ ਰਹੇ ਸੀ, ਰਾਜ ਸਭਾ ਦੇ ਮੈਂਬਰ, ਕਿ ਭਾਈ ਇਕਾਨਵੇਂ ਬਾਨਵੇਂ ਸੀਟਾਂ ਲਿਆ ਕੇ ਦਿੱਤੀਆਂ ਮੈਂ, ਅੱਜ ਬੀਬੀ ਖਾਲੜਾ ਨੂੰ ਰਾਜ ਸਭਾ ਦਾ ਮੈਂਬਰ ਬਣਾਈਏ, ਅੱਜ ਬਣਾਈਏ ਫਲਾਨੇ ਨੂੰ ਮੈਂਬਰ, ਅੱਜ ਬਣਾਉਣਾ ਉਹਨਾਂ ਨੂੰ ਮੈਂਬਰ, ਜਾਂ ਅਸੀਂ ਉਹਨਾਂ ਨੂੰ ਬਣਾਉਣਾ ਜਿਨ੍ਹਾਂ ਨੇ ਦੋ ਹਜ਼ਾਰ ਤੇਰਾਂ ਚੌਦਾਂ ਚ ਪਰਚੇ ਝੱਲੇ ਆ, ਜਾਂ ਅਸੀਂ ਉਹਨਾਂ ਨੂੰ ਬਣਾਉਣਾ ਜਿਹੜੇ ਚਾਦਰਾਂ ਝਾੜਦੇ ਰਹਿ ਗਏ ਆ। ਪਰ ਤੁਸੀਂ ਉਹਨਾਂ ਨੂੰ ਬਣਾਉਂਦੇ ਆ ਕਿ ਅਸੀਂ ਪੱਲੀਆਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਬਾਬਾ ਜੀ ਗਵਾਂਢੋਂ ਮੁੜ ਗਏ, ਤੇਰੀਆਂ ਦਰੀਆਂ ਵਿਛਾਉਂਦੀ ਰਹਿ ਗਏ ਤੇ ਉਹਨਾਂ ਦੀਆਂ ਟਿਕਟਾਂ ਗਵਾਂਢੋਂ ਮੁੜਦੀਆਂ ਰਹੀਆਂ, ਜਿਨ੍ਹਾਂ ਦੇ ਵਿਰੋਧ ਉੱਠਦੇ ਰਹੇ ਆ ਉਹਨਾਂ ਨੂੰ ਮਿਲਦੀਆਂ ਰਹੀਆਂ। ਪਰ ਭਗਵੰਤ ਮਾਨ ਸਿਆਂ ਤੂੰ ਪੰਜਾਬ ਦੇ ਵਾਸਤੇ ਬੋਲਿਆ ਨਹੀਂ। ਪਰ ਮੈਂ ਅੱਜ ਕਹਿਣਾ ਕਿ ਫਿਰ ਮੰਤਰੀਆਂ ਦੇ ਅਹੁਦੇ ਪਰੇ ਉਰੇ ਕੀਤੇ, ਫਿਰ ਵੀ ਨਹੀਂ ਬੋਲਿਆ। ਅੱਜ ਤੇਰੇ ਐਮਐਲਏ ਨਹੀਂ ਬੋਲ ਰਹੇ। ਕਿਉਂ ਨਹੀਂ ਬੋਲ ਰਹੇ? ਤੁਸੀਂ ਬੇਅਦਬੀ ਦੀ ਗੱਲ ਨਹੀਂ ਕਰ ਰਹੇ, ਤੁਸੀਂ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਰਹੇ। ਪਰ ਜਿਵੇਂ ਮੈਨੂੰ ਪਤਾ ਲੱਗਿਆ ਕਿ ਭਾਈ ਸਾਹਿਬ ਸਾਡੇ ਪੰਜਾਬ ਨੂੰ ਕਹਿੰਦੇ ਚਲਾਉਣ ਵਾਸਤੇ ਦਿੱਲੀ ਦੀ ਲੀਡਰਸ਼ਿਪ ਆਈ ਹੋਈ ਆ, ਮੇਰਾ ਦਿਲ ਨਹੀਂ ਮੰਨਿਆ ਔਰ ਮੈਂ ਕਿਹਾ ਭਾਵੇਂ ਮੇਰੇ ਘਰੇ ਇਸ ਟਾਈਮ ਡੇਗਾ ਪਿਆ ਹੋਇਆ, ਪਰ ਮੈਂ ਇਸ ਟਾਈਮ ਬੋਲ ਕੇ ਜ਼ਰੂਰ ਆਉਂਗਾ ਕਿ ਅਸੀਂ ਸੁਣ ਕੇਜਰੀਵਾਲ ਸਾਹਿਬ ਕਿ ਜੇਕਰ ਸਾਡੇ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਉਹਦੀ ਥਾਂ ਤੇ ਕੋਈ ਆ ਕੇ ਹੋਰ ਬੈਠੂਗਾ, ਅਸੀਂ ਨਹੀਂ ਇਹ ਚੀਜ਼ ਜਰਾਂਗੇ। ਅਸੀਂ ਚੁਣਿਆ ਹੋਇਆ, ਮੈਂ ਫਿਰ ਤੋਂ ਉਹੀ ਗੱਲ ਕਹਿਣਾ ਤੇ ਵਾਰ-ਵਾਰ ਕਹਿਣਾ, ਤੈਨੂੰ ਵੇਖ ਕੇ ਕੋਈ ਪਾਥੀ ਤੇ ਗੁੱਗਲ ਨਹੀਂ ਪਾਉਂਦਾ। ਔਰ ਲੋਕਾਂ ਨੇ ਵੋਟ ਪਾਈ ਆ, ਸੀਟਾਂ ਬਖਸ਼ੀਆਂ। ਜਾਂ ਅੱਜ ਕਹਿ ਦੇ ਕਿ ਮੈਂ ਕੇਜਰੀਵਾਲ ਹੂੰ, ਆਜ ਮੇਰੇ ਸਰਪੰਚ ਚੁਣੇ ਜਾਏ, ਮੈਂ ਗਰੰਟੀ ਨਾਲ ਕਹਿਣਾ ਤੇਰੇ ਦਸ ਸਰਪੰਚ ਨਹੀਂ ਨਿਕਲਣੇ। ਸਰਕਾਰ ਕਿਹਨੇ ਬਣਾਈ? ਪੰਜਾਬ ਦੇ ਲੋਕਾਂ ਨੇ। ਵੋਟ ਕਿਹਦੇ ਮੂੰਹ ਨੂੰ ਪਾਈ? ਭਗਵੰਤ ਮਾਨ ਦੇ। ਤੇ ਭਗਵੰਤ ਮਾਨ ਜੀ, ਅੱਜ ਜੇਕਰ ਤੁਸੀਂ ਹਲੇ ਤੱਕ ਪੰਜਾਬ ਦੇ ਹੱਕ 'ਚ ਨਹੀਂ ਖੜੇ, ਜਿੰਨੇ ਕੰਮ ਹੋਏ ਆ ਪੰਜਾਬ ਦੇ ਵਿਰੋਧ 'ਚ ਹੀ ਖੜੇ ਆ। ਭਗਵੰਤ ਮਾਨ ਨੂੰ ਜਦੋਂ ਕਹਿੰਦੇ ਬਿਮਾਰ ਹੋਇਆ, ਮੈਂ ਤਾਂ ਉਹਦੀ ਹਿਸਾਬ ਕਿਤਾਬ ਜਿਹਾ ਲਾ ਲਿਆ ਵੀ ਜੇਕਰ ਬਿਮਾਰ ਹੋਇਆ ਦਿੱਲੀ ਕਿਉਂ ਦਾਖਲ ਕੀਤਾ? ਇਹ ਬਹਾਨੇ ਜੇ ਬਣਾ ਕੇ ਕੋਈ ਹੋਰ ਇੱਥੇ ਬੰਦੇ ਲਿਆਉਣ ਦੀ ਕੋਸ਼ਿਸ਼ ਨਾ ਕਰੋ। ਜੇ ਸਾਡਾ ਜਿਹੜਾ ਮੁੱਖ ਮੰਤਰੀ ਉਹ ਪੰਜਾਬ ਦਾ ਰਹੂਗਾ, ਭਾਵੇਂ ਜਿੰਨੇ ਮੁੱਖ ਮੰਤਰੀ ਬਣੇ ਆ ਸਾਡੇ ਪੰਜਾਬ ਨੂੰ ਪਿੱਠ ਵਿਖਾਉਂਦੇ ਰਹੇ ਆ, ਪਰ ਇਹ ਪੰਜਾਬ ਦੇ ਲੋਕਾਂ ਨੇ ਚੁਣਿਆ, ਪੰਜਾਬ ਦੇ ਲੋਕ ਉਹਨੂੰ ਪਿੱਠ ਨਹੀਂ ਵਿਖਾਉਣਗੇ। ਤੇ ਮੈਂ ਭਗਵੰਤ ਮਾਨ ਸਿਆਂ ਤੂੰ ਸਾਡੇ ਪੰਜਾਬ ਦਾ, ਅਸੀਂ ਤੇਰੀ ਕੁਰਸੀ ਨੂੰ ਕੋਈ ਹੋਰ ਚਲਾਉਂਦੇ ਨਹੀਂ ਵੇਖ ਸਕਦੇ। ਭਾਵੇਂ ਤੇਰੀ ਕੁਰਸੀ ਤੇ ਆ ਕੇ ਬਹਿਣਾ ਨਹੀਂ, ਪਰ ਜੇਕਰ ਦਿੱਲੀ ਦੀ ਲੀਡਰਸ਼ਿਪ ਆ ਕੇ ਤੈਨੂੰ ਇਹ ਕਵੇ ਨਹੀਂ ਐ ਨਹੀਂ ਸਗੋਂ ਐ ਕਰ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਤੇਰੇ ਨਾਲ ਖੜੇ ਆ ਇਸ ਮਸਲੇ ਦੇ ਵਿੱਚ। ਭਾਵੇਂ ਤੂੰ ਮੇਰੇ ਵਰਗਿਆਂ ਤੇ ਝੂਠੇ ਪਰਚੇ ਪਵਾ ਦਿੰਨਾ, ਭਾਵੇਂ ਪੰਜਾਬ ਦੇ ਲੋਕਾਂ ਤੇ ਝੂਠੇ ਪਰਚੇ ਪਵਾ ਦਿੰਨਾ ਬੋਲਣ ਵਾਲਿਆਂ ਤੇ, ਭਾਵੇਂ ਕਿਸੇ ਨੂੰ ਅੰਦਰ ਕਰਾ ਦਿੰਨਾ, ਪਰ ਜੇ ਇਸ ਟਾਈਮ ਤੇਰੇ ਨਾਲ ਧੱਕਾ ਹੋਊਗਾ ਤੇ ਬਾਈ ਅਸੀਂ ਤੇਰੇ ਨਾਲ ਖੜੇ ਆ। ਪਰ ਵੇਖ ਲੈ, ਤੂੰ ਪੰਜਾਬ ਦੇ ਨਾਲ ਨਹੀਂ ਖੜਾ, ਤੇ ਜੇਕਰ ਤੂੰ ਪੰਜਾਬ ਦੇ ਨਾਲ ਖੜਦਾ ਹੋਵੇ ਤਾਂ ਫਿਰ ਸਾਰਾ ਪੰਜਾਬ ਤੇਰੇ ਵਾਸਤੇ ਸੜਕਾਂ ਤੇ ਨਾ ਉਤਰ ਸਕੇ, ਐਸੀ ਕੋਈ ਗੱਲ ਹੋ ਸਕਦੀ ਸੀ? ਇਹ ਚੀਜ਼ ਸਾਰੇ ਲੀਡਰਾਂ ਨੂੰ ਕਹਿ ਰਿਹਾ ਕਿ ਜਿੰਨੇ ਤੁਸੀਂ ਇਕਾਨਵੇਂ ਬਾਨਵੇਂ ਚੁਣੇ ਹੋਏ ਆ, ਇਕਾਨਵੇਂ, ਕਿਉਂਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਜੀ ਉਹ ਕੰਮ ਕਰ ਰਹੇ ਆ ਔਰ ਉਹ ਜਿੰਨਾ ਕਰ ਸਕਦੇ ਆ, ਜਿਵੇਂ ਅਸੀਂ ਰੌਲਾ ਪਾਈ ਜਾਂਦੇ, ਉਹ ਰੌਲਾ ਤਾਂ ਪਾ ਰਹੇ ਆ ਕਮ ਸੇ ਕਮ। ਹਾਂ, ਔਰ ਜਿਹੜੇ ਇਕਾਨਵੇਂ ਤੁਸੀਂ ਕੰਨਾਂ ਦੇ ਵਿੱਚ ਤੇਲ ਪਾ ਕੇ ਬੈਠੇ ਹੋਏ ਆ ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਦਾ ਕੰਨਾਂ 'ਚ ਤੇਲ ਪਾ ਕੇ ਬੈਠੇ ਹੋਏ ਹੋ, ਜਿੰਨਾ ਤੁਸੀਂ ਮੋਹ ਪਿਆਰ ਕੇਜਰੀਵਾਲ ਵਾਸਤੇ ਦਿਖਾ ਰਹੇ ਆ, ਓਨਾ ਮੋਹ ਪਿਆਰ ਪੰਜਾਬ ਵਾਸਤੇ ਵਿਖਾਉਣਾ ਤੇ ਪੰਜਾਬ ਦੇ ਲੋਕ ਤੁਹਾਡੀ ਕੁਰਸੀ ਤੇ ਕਿਸੇ ਹੋਰ ਨੂੰ ਨਾ ਬਹਿਣ ਦੇਣ। ਅੱਜ ਪੰਜਾਬ ਦੇ ਵਿੱਚ ਨਸ਼ਾ ਸ਼ਰੇਆਮ ਆ, ਅੱਜ ਪੰਜਾਬ ਦੇ ਵਿੱਚ ਧੱਕੇ ਸ਼ਰੇਆਮ ਆ, ਅੱਜ ਇੱਥੇ ਸਾਰਾ ਕੁਝ ਧੱਕੇਸ਼ਾਹੀਆਂ ਨਜਾਇਜ਼ ਚੱਲਦੀਆਂ। ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਖੜ ਕੇ ਵੇਖੋ, ਪੰਜਾਬ ਦੇ ਲੋਕ ਤੁਹਾਡੇ ਨਾਲ ਖੜ ਜਾਣਗੇ। ਪੰਜਾਬ ਦੇ ਲੋਕੋ, ਮੈਨੂੰ ਇਹ ਪਤਾ ਲੱਗਿਆ ਕਿ ਕਹਿੰਦੇ ਆ ਵੀ ਅੱਜ ਕੱਲ ਦਿੱਲੀ ਦੀ ਲੀਡਰਸ਼ਿਪ ਮੁੱਖ ਮੰਤਰੀ ਦੇ ਅਹੁਦੇ ਨੂੰ ਚਲਾਉਣ ਨੂੰ ਫਿਰਦੀ ਆ। ਇਹ ਚੀਜ਼ ਆਪਾਂ ਕਦੇ ਨਹੀਂ ਵੇਖ ਸਕਦੇ। ਹਾਂ, ਭਗਵੰਤ ਮਾਨ ਨਾਲ ਵਿਚਾਰਾਂ ਦੇ ਮਤਭੇਦ ਹਮੇਸ਼ਾ ਰਹਿਣਗੇ, ਕਿਉਂਕਿ ਜਿਸ ਦਿਨ ਉਹ ਪੰਜਾਬ ਦੀ ਬੋਲੀ ਬੋਲੂਗਾ ਉਸ ਦਿਨ ਅਸੀਂ ਨਾਲ ਹੋਵਾਂਗੇ। ਔਰ ਮੈਂ ਭਗਵੰਤ ਮਾਨ ਸਾਹਿਬ ਜਿਵੇਂ ਪਤਾ ਲੱਗਿਆ, ਮੈਂ ਵਾਰ-ਵਾਰ ਦੱਸ ਰਿਹਾ, ਮੇਰੇ ਬਾਪੂ ਨੂੰ ਪਰਸੋਂ ਲਾਈਟ ਲੱਗੀ ਸੀ ਗਿਆਰਾਂ ਹਜ਼ਾਰ ਵੋਲਟ ਜਿਹੜੀ ਹੁੰਦੀ ਆ ਸਿਰ ਨੂੰ ਉਹਨਾਂ ਦੇ, ਤੇ ਪੈਰਾਂ ਚੋਂ ਮੋਰੇ ਕੱਢ ਕੇ ਬਾਹਰ ਨਿਕਲੀ ਆ। ਮੈਂ ਰੋਟੀ ਲੈਣ ਆਇਆ ਸੀ ਪਿੰਡ ਉਹਨਾਂ ਵਾਸਤੇ ਹਸਪੀਟਲ ਚੋਂ, ਪਰ ਜਿਵੇਂ ਮੈਨੂੰ ਪਤਾ ਲੱਗਿਆ, ਇੱਕ ਦੋ ਸੱਜਣਾਂ ਨੇ ਦੱਸਿਆ, ਕਹਿੰਦੇ ਵੀ ਆਹ ਗੱਲ ਆ, ਫਿਰ ਮੈਂ ਵੀਡੀਓ ਵੀ ਵੇਖੀ ਸੁਖਪਾਲ ਸਿੰਘ ਖਹਿਰੇ ਦੀ, ਲੱਖੇ ਸਿਧਾਣੇ ਦੀ, ਹੋਰ ਦੋ ਤਿੰਨ ਸੱਜਣਾਂ ਦੀ, ਤੇ ਫਿਰ ਮੈਂ ਬੋਲਿਆ, ਮੈਂ ਕਿਹਾ ਨਹੀਂ, ਸਾਡੇ ਪੰਜਾਬ ਦਾ, ਅਸੀਂ ਪੰਜਾਬ ਵਾਸਤੇ ਖੜਾਂਗੇ ਤੇ ਪੰਜਾਬ ਦੇ ਲੋਕਾਂ ਲਈ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਚਾਹੀਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਖੜ ਜਾਓ। ਤੁਹਾਨੂੰ ਚਾਹੀਦਾ, ਕਿਉਂਕਿ ਇਹ ਕੇਜਰੀਵਾਲ ਥੋੜਾ ਤੈਨੂੰ ਮੁੱਖ ਮੰਤਰੀ ਬਣਾ ਸਕਦਾ, ਨਹੀਂ ਬਣਾ ਸਕਦਾ। ਪੰਜਾਬ ਦੇ ਲੋਕ ਬਣਾ ਸਕਦੇ ਆ, ਪੰਜਾਬ ਦੇ ਲੋਕ ਤੇਰੇ ਨਾਲ ਖੜ ਸਕਦੇ ਆ, ਕੇਜਰੀਵਾਲ ਨਹੀਂ ਖੜਦਾ। ਜਿਵੇਂ ਕਹਿੰਦੇ ਹੁੰਦੇ ਨਾ ਵੀ ਕੇਜਰੀਵਾਲ ਤਾਂ ਤੇਰੇ ਹੁਸਨ ਦਾ ਦੀਵਾਨਾ ਨਹੀਂ, ਜਿਵੇਂ ਕਹਿੰਦੇ ਹੁੰਦੇ ਆ ਕਿਧਰ ਕੋ ਚਲੀ ਮੈਂ ਤੇਰੇ ਹੁਸਨ ਕਾ ਦੀਵਾਨਾ, ਇਹ ਤੇਰੀ ਬੋਲ ਬਾਣੀ ਦਾ ਦੀਵਾਨਾ। ਤੇਰੇ ਨਾਲ ਜੇ ਤੇਰੇ ਕੋਲ ਅਹੁਦਾ ਹੈਗਾ ਤਾਂ ਠੀਕ ਆ, ਨਹੀਂ ਇਹਨੇ ਹੋਰ ਬੜੇ ਅੱਗੇ ਕੱਢੇ ਆ ਸੁਖਪਾਲ ਸਿੰਘ ਖਹਿਰੇ ਵਰਗੇ, ਹੋਰ ਬਥੇਰੇ ਪੰਜਾਬ ਦੇ ਵਿੱਚੋਂ ਕੱਢੇ ਆ, ਤੇ ਭਰਾ ਸਾਹਿਬ ਤੈਨੂੰ ਵੀ ਕੱਢਣ ਨੂੰ ਫਿਰਦਾ, ਪਰ ਨਹੀਂ, ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਿਆਂ, ਜੇ ਇਹ ਗੱਲ ਹੋਈ ਤਾਂ ਤੇਰੇ ਨਾਲ ਖੜਾਂਗੇ।